ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਵਿਜੀਲੈਂਸ ਬਿਊਰੋ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਬਰਨਾਲਾ ਦੇ ਵਿੱਚ ਤਹਿਸੀਲਦਾਰ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਗਿਆ। ਤਾਂ ਇਸੇ ਨੂੰ ਲੈ ਕੇ ਬਠਿੰਡਾ ਸਣੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਤਹਿਸੀਲਦਾਰ ਨੇ, ਉਹਨਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਤਹਿਸੀਲ ਆਫਿਸ ਜਿਹੜੇ ਨੇ, ਉੱਥੇ ਹੜਤਾਲ ਹੋ ਰਹੀ ਹੈ, ਜਿਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਲੋਕ ਕਾਫੀ ਪਰੇਸ਼ਾਨ ਨੇ। ਇਸੇ ਦਰਮਿਆਨ ਉੱਥੇ ਕੰਮ ਕਰਾਉਣ ਆਏ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ। ਇਸ ਨੂੰ ਲੈ ਕੇ ਜਿਹੜੇ ਉਹ ਸਮਾਜ ਸੇਵੀ ਨੇ ਤੇ ਤਹਿਸੀਲ ਆਫਿਸ ਦੇ ਵਿੱਚ ਕੰਮ ਕਰਵਾਉਣ ਲੋਕ ਆਉਂਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਹੜਤਾਲ ਕੀਤੀ ਗਈ ਹੈ ਤੇ ਬਿਨਾਂ ਕੋਈ ਨੋਟਿਸ ਤੋਂ ਸਿਰਫ ਇਸ ਕਰਕੇ ਹੜਤਾਲ ਹੋ ਰਹੀ ਹੈ ਕਿ ਜਿਹੜਾ ਉਹ ਤਹਿਸੀਲਦਾਰ ਹੈ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਰਿਸ਼ਵਤ ਲੈਂਦਿਆਂ ਵਿਜੀਲੈਂਸ ਬਿਊਰੋ ਦੇ ਵੱਲੋਂ, ਤਾਂ ਉਸ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਇਸ ਨੂੰ ਲੈ ਕੇ ਇਹ ਕਿਹਾ ਗਿਆ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਹੜਤਾਲ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਇਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਵੀ ਜਿਹੜੇ ਲੋਕ ਨੇ, ਉਹ ਕਾਫੀ ਪਰੇਸ਼ਾਨ ਹੋ ਰਹੇ। ਤਾਂ ਇਸ ਨੂੰ ਲੈ ਕੇ ਜਿਹੜੇ ਲੋਕ ਨੇ, ਉਹ ਤੰਗ ਪਰੇਸ਼ਾਨ ਹੋ ਰਹੇ ਨੇ ਤੇ ਸਮਾਜ ਸੇਵੀ ਤੇ ਉੱਥੇ ਜਿਹੜੇ ਕੰਮ ਕਰਵਾਉਣ ਤਹਿਸੀਲ ਦਫ਼ਤਰ ਦੇ ਵਿੱਚ ਲੋਕ ਪਹੁੰਚ ਰਹੇ ਨੇ, ਉਹਨਾਂ ਇਸ ਦਾ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਹੜਤਾਲ ਕਰਕੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਸਰ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ, ਹੜਤਾਲ ਕੀਤੀ ਗਈ ਤੁਸੀਂ?
ਮੇਰਾ ਨਾਮ ਜੀ ਹਰਪਾਲ ਸਿੰਘ ਢਿੱਲੋਂ ਹੈ ਜੀ। ਠੀਕ ਹੈ ਜੀ। ਮੈਂ ਐਮਸੀ ਆਂ ਵਾਰਡ ਨੰਬਰ 8 ਤੋਂ। ਅਸੀਂ ਇੱਥੇ ਪਬਲਿਕ ਦੇ ਕੰਮਾਂ ਲਈ ਆਉਂਦੇ ਰਹਿੰਦੇ ਆਂਗੇ। ਅੱਜ ਵੀ ਮੈਂ ਤਹਿਸੀਲਦਾਰ ਸਾਹਿਬ ਕੋਲ ਇਸ ਕੰਮ ਲਈ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਾ ਵੀ ਹੜਤਾਲ ਆ। ਹੜਤਾਲ ਵੀ ਉਸ ਢੰਗ ਦੀ ਕੀਤੀ ਗਈ ਆ ਵੀ ਜਿਹਦੀ ਆਪਾਂ ਨੂੰ ਸਖਤ ਸ਼ਬਦਾਂ 'ਚ ਨਿਖੇਧੀ ਤੇ ਨਿੰਦਾ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਕੋਈ ਅਫਸਰ ਜਿਹੜਾ ਰਿਸ਼ਵਤ ਲੈਂਦਾ, 20,000 ਰੁਪਇਆ ਲੈਂਦਾ ਤਪੇ ਤੋਂ ਫੜਿਆ ਗਿਆ, ਉਹਦੀ ਮਦਦ ਦੇ ਉਹਦੇ ਫੇਵਰ 'ਚ ਹੜਤਾਲ ਕੀਤੀ ਗਈ ਆ। ਸੋ ਬਹੁਤ ਮਾੜੀ ਗੱਲ ਆ। ਜੇਕਰ ਕੋਈ ਬੰਦਾ ਰਿਸ਼ਵਤ ਲੈਂਦਾ ਤੇ ਉਹਦੇ ਤੇ ਪਰਚਾ ਵੀ ਹੋਣਾ ਚਾਹੀਦਾ, ਤੇ ਜੇ ਵਿਜੀਲੈਂਸ ਤੇ ਉਹਦੇ ਤੇ ਪਰਚਾ ਕੀਤਾ ਤਾਂ ਉਹ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਕੀਤਾ। ਉਹ ਵਿਜੀਲੈਂਸ ਕਦੇ ਵੀ ਫਿਰ ਦਾ ਪਰਚਾ ਨਹੀਂ ਕਰਦੇ ਵੀ ਕੱਲ ਨੂੰ ਉਹਨਾਂ ਨੂੰ ਜਵਾਬਦੇਹੀ ਹੋਵੇ। ਸੋ ਜੇਕਰ ਉਹਦੇ ਤੇ ਪਰਚਾ ਦਿੱਤਾ ਗਿਆ ਤਾਂ ਉਹ ਸਬੂਤਾਂ ਦੇ ਆਧਾਰ ਤੇ ਦਿੱਤਾ ਗਿਆ, ਕਿਸੇ ਕਾਰਨ ਹੀ ਦਿੱਤਾ ਗਿਆ, ਤੇ ਜੇਕਰ ਉਹ ਝੂਠਾ ਹੋਊ ਤਾਂ ਇਨਕੁਆਇਰੀ ਚੋਂ ਨਿਕਲਿਆ ਹੋਊਗਾ। ਤੇ ਇਸ ਤਰ੍ਹਾਂ ਦੀ ਹੜਤਾਲ ਕਰਕੇ ਕੀ ਸਿੱਧ ਕਰਦੇ ਆ? ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਜੇਕਰ ਇਸ ਤਰ੍ਹਾਂ ਦਾ ਸਮਰਥਨ ਕਰਦੇ ਆ ਤਾਂ ਉਹਦੇ ਵਿੱਚ ਜਿਹੜਾ ਹੈਗਾ ਫਿਰ ਉਹ ਇਹ ਸਿੱਧ ਕਰਦੇ ਆ ਵੀ ਅਸੀਂ ਵੀ ਇਸ ਦੇ ਵਿੱਚ ਆਂਗੇ, ਭਾਗੀਦਾਰ ਆ। ਜੇਕਰ ਇਸ ਤਰ੍ਹਾਂ ਦੇ ਅਧਿਕਾਰੀ ਇਸ ਕਰਪਸ਼ਨ ਦੀ ਸਪੋਰਟ ਕਰਦੇ ਆ, ਮਦਦ ਕਰਦੇ ਆ, ਤਾਂ ਕਿਤੇ ਨਾ ਕਿਤੇ ਇਹਨਾਂ ਤੇ ਵੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਆਪਾਂ ਆਪਦੀ ਜੌਬ ਜਿਹੜੀ ਡਿਊਟੀ ਆ, ਉਹ ਤੋਂ ਭੱਜ ਨਹੀਂ ਸਕਦੇ। ਤੇ ਇਸ ਤਰ੍ਹਾਂ ਦੀ ਜੇਕਰ ਖਾਸ ਕਰ ਰਿਸ਼ਵਤ ਵਾਲੇ ਕੰਮਾਂ ਦੇ ਮਗਰ ਫੇਵਰ ਜਾ ਕੇ ਬਹਿਣਾ, ਤਾਂ ਡਿਪਾਰਟਮੈਂਟ ਨੂੰ ਇਹਨਾਂ ਦੀ ਜਿਹੜੀ ਕੋਈ ਡਾਇਰੀ ਆ ਜਾਂ ਬੁੱਕ ਆ ਗਈ, ਉਹਦੇ ਤੇ ਜ਼ਰੂਰ ਨੋਟ ਲਿਖਣੇ ਚਾਹੀਦੇ ਆ। ਜਿਹੜੀ ਇਹਨਾਂ ਦੀ ਸਰਵਿਸ ਆ, ਉਹਦੇ ਤੇ ਵੀ ਕੋਈ ਨਾ ਕੋਈ ਜ਼ਰੂਰ ਕਾਰਵਾਈ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਸਖਤ ਐਕਸ਼ਨ ਲੈ ਕੇ ਜਿਹੜਾ ਕੰਮ ਕੀਤਾ।
ਕੀ ਲੱਗਦਾ ਵੀ ਜਿਹੜਾ ਇੱਕ ਤਹਿਸੀਲਦਾਰ ਹੈ, ਵਿਜੀਲੈਂਸ ਵੱਲੋਂ ਫੜਿਆ ਜਾਂਦਾ ਹੈ ਰਿਸ਼ਵਤ ਦੇ ਮਾਮਲੇ ਵਿੱਚ, ਦੂਜੇ ਸਾਥੀ ਉਸ ਦੀ ਸਪੋਰਟ ਤੇ ਚਲੇ ਜਾਂਦੇ ਨੇ, ਕੀ ਵੀ ਕਿਤੇ ਇਹਨਾਂ ਤੇ ਕਿਤੇ ਨਾ ਕਿਤੇ ਬੜਾਵਾ ਦਿੱਤਾ ਜਾ ਰਿਸ਼ਵਤ ਨੂੰ?
ਦੇਖੋ, ਜਿਹੜਾ ਰੈਵਨਿਊ ਜਿੰਨੇ ਵੀ ਵਿਜੀਲੈਂਸ ਆਮ ਆਪਾਂ ਪਰਚੇ ਦਿੰਨੇ ਆ, ਦੇਖਿਆ ਨਾ ਸਭ ਤੋਂ ਵੱਧ ਜਿਹੜੇ ਰੈਵਨਿਊ ਦੇ ਵਿੱਚ ਪਰਚੇ ਹੁੰਦੇ ਆ, ਕਿਉਂਕਿ ਰੈਵਨਿਊ ਇਸ ਤਰ੍ਹਾਂ ਦਾ ਡਿਪਾਰਟਮੈਂਟ ਆ ਜਿੱਥੋਂ ਸਰਕਾਰ ਨੂੰ ਵੀ ਸਭ ਤੋਂ ਵੱਧ ਆਮਦਨ ਆ ਤੇ ਜਿੰਨੀ ਕੁ ਮੈਨੂੰ ਲੱਗਦਾ ਵੀ ਇਹਦੇ ਵਿੱਚ ਕਰਪਸ਼ਨ ਵੀ ਕਿਤੇ ਸਭ ਤੋਂ ਜ਼ਿਆਦਾ ਆ ਤੇ ਮੋਟੇ ਲੈਵਲ ਤੇ ਕਰਪਸ਼ਨ ਚੱਲਦੀ ਹੈ ਇਹਦੇ 'ਚ। ਸੋ ਇਸ ਤਰ੍ਹਾਂ ਦੇ ਜੇਕਰ ਜਿਹਦੇ ਕੋਈ ਇੱਕਾ ਦੁੱਕਾ ਅਧਿਕਾਰੀ ਫੜਿਆ ਜਾਂਦਾ ਤਾਂ ਉਦੋਂ ਫਿਰ ਇਹ ਹੜਤਾਲ ਤੇ ਚਲੇ ਜਾਂਦੇ ਆ। ਫਿਰ ਉਹ ਇਹ ਸਿੱਧ ਕਰਦੇ ਆ ਵੀ ਸਾਨੂੰ ਜਿਹੜਾ ਰਾਈਟ ਦਿੱਤਾ ਜਾਵੇ ਤੇ ਜਿਹੜਾ ਕਰਪਸ਼ਨ ਕਰਨਾ ਸਾਡਾ ਅਧਿਕਾਰ ਆ। ਸੋ ਇਹ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਬਹੁਤ ਮਾੜੀ ਗੱਲ ਆ। ਅਸੀਂ ਇਹੀ ਮੰਗ ਕਰਦੇ ਆ ਵੀ ਅਧਿਕਾਰੀਆਂ ਨੂੰ ਆਪਦੀ ਜੌਬ ਤੇ ਆਉਣਾ, ਕਿਉਂਕਿ ਦੇਖਿਆ ਤੁਸੀਂ ਲੜਕੀਆਂ ਆ ਰਹੀਆਂ, ਸਾਡੀਆਂ ਮਾਵਾਂ ਭੈਣਾਂ ਆਈ ਜਾਂਦੀਆਂ, ਸੀਨੀਅਰ ਸਿਟੀਜ਼ਨ ਬਜ਼ੁਰਗ 80-80 ਸਾਲ ਦੇ ਫਿਰਦੇ ਆ, ਕਿਸੇ ਨੇ ਵਸੀਅਤ ਕਰਾਉਣੀ ਆ, ਕਿਸੇ ਨੇ ਇੰਤਕਾਲ ਦਰਜ ਕਰਾਉਣਾ, ਸੋ ਕਿਸੇ ਦੀ ਤਰੀਕਾਂ ਤਹਿਸੀਲਦਾਰਾਂ ਦਫ਼ਤਰਾਂ ਦੇ ਵਿੱਚ ਤੇ ਉਹ ਸਾਰੀ ਜਿਹੜੀ ਆਮ ਪਬਲਿਕ ਆ ਉਹ ਹਰਾਸ਼ ਹੋ ਰਹੀ ਆ। ਸੋ ਇਹ ਆਪਦੀ ਡਿਊਟੀ ਤੋਂ ਕਿਤੇ ਨਾ ਕਿਤੇ ਭੱਜ ਰਹੇ ਆ। ਉਸ ਤਰ੍ਹਾਂ ਦਾ ਇਹਨਾਂ ਦੇ ਉੱਤੇ ਜ਼ਰੂਰ ਜਿਹੜੀ ਕੋਈ ਕਾਰਵਾਈ ਹੋਣੀ ਚਾਹੀਦੀ ਆ, ਸਖਤੀ ਨਾਲ ਜਿਹੜਾ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਹਾਂਜੀ, ਇਹ ਤਹਿਸੀਲ ਚ ਆਏ ਸੀਗੇ, ਅੱਜ ਹੜਤਾਲ ਹੈਗੀ ਆ, ਕੀ ਕਹਿਣਾ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਦਿਨ ਦੀ ਛੁੱਟੀ ਲੈ ਕੇ ਹੜਤਾਲ ਕੀਤੀ ਹੈ, ਜਿਹੜੀ ਕਿ ਬਹੁਤ ਗੈਰ ਕਾਨੂੰਨੀ ਹੈ, ਕਿਉਂਕਿ ਇੱਕ ਵਿਜੀਲੈਂਸ ਜਿਹੜਾ ਮੁਕੱਦਮਾ ਦਰਜ ਹੋਇਆ, ਤਪੇਦਾਰ ਦੱਸਦੇ ਆ ਵੀ ਕੇਸ ਤਹਿਸੀਲਦਾਰ ਦੇ ਖਿਲਾਫ ਪਰਚਾ ਦਰਜ ਹੋਇਆ 20,000 ਰੁਪਏ ਦਾ ਕਰਪਸ਼ਨ ਦਾ ਕੇਸ ਹੈ ਉਹ। ਜੇ ਇਹਨਾਂ ਨੂੰ ਇੰਨੇ ਹੀ ਹੈ ਤਾਂ ਤਹਿਸੀਲਦਾਰ ਹੈ, ਡੀਸੀ ਹੈ, ਇਨਕੁਆਇਰੀ ਕਰਾ ਲੈਣ। ਇਨਕੁਆਇਰੀ ਕਰਾ ਕੇ ਜਿਹੜੀ ਵਿਜੀਲੈਂਸ ਨੂੰ ਸਜ਼ਾ ਦੇ ਜੇ ਗਲਤ ਹੈ ਤਾਂ ਨਹੀਂ, ਫਿਰ ਲੋਕਾਂ ਨੂੰ ਤਾਂ ਹੈਰਾਨ ਨਾ ਕਰਨ। ਬਜ਼ੁਰਗ ਵੇਖੋ ਆ ਮੇਰੇ ਕੋਲ ਸੋਟੀ ਲਈ ਖੜਾ ਵਿਚਾਰਾ, ਇਹ ਆਇਆ ਕਿੱਥੋਂ, ਬੱਸਾਂ ਚੜਿਆ ਹੋਊ, ਕਿਵੇਂ ਹੈਰਾਨ ਹੋਇਆ ਹੋਊਗਾ। ਇਹ ਜਿਹੇ ਬੰਦਿਆਂ ਨੂੰ ਜਾਂ ਸਾਨੂੰ ਤੰਗ ਕਰਕੇ ਇਹ ਕੀ ਮਿਲੂ ਇਹਨਾਂ ਨੂੰ? 70 80 ਸਾਲ ਦੀ ਉਮਰ ਦੇ ਵਿੱਚ ਧੱਕੇ ਖਾਣੇ ਆ। ਜਾਂ ਤਾਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ, ਇਹਨਾਂ ਦੀ ਤਨਖਾਹ ਕੱਟਣੀ ਚਾਹੀਦੀ ਹੈ, ਜਾਂ ਇਹਨਾਂ ਕੋਈ ਸਜ਼ਾ ਦੇਣੀ ਚਾਹੀਦੀ ਹੈ ਸਰਕਾਰ ਨੂੰ, ਤਾਂ ਕਿ ਇਹ ਇਹੋ ਜਿਹਾ ਕਦਮ ਅਗਾਂਹ ਨੂੰ ਨਾ ਚੱਕਣ। ਜੇ ਚੱਕਣੇ ਹੈ ਤੇ ਫਿਰ ਡੀਸੀ ਬੈਠਾ ਹੈ, ਉਹ ਜਾ ਕੇ ਸਿੱਧਾ ਆਪਣਾ ਕਰ ਲੇ, ਆਪਣਾ ਬਿਜ਼ਨਸ ਨਾਲ ਕੰਟੈਕਟ ਕਰੇ, ਉਹਨੂੰ ਕਹੋ ਵੀ ਤੁਸੀਂ ਪਰਚਾ ਝੂਠਾ ਦਿੱਤਾ, ਇਨਕੁਆਇਰੀ ਕਰਾ ਲੈਣ ਇਹ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ, ਤਾਂ ਕਿ ਇਹ ਮੁੜ ਕੇ ਇਹੋ ਜਿਹੀ ਹੜਤਾਲ ਨਾ ਕਰਨ ਜਿਹਦੇ ਨਾਲ ਸਾਡੀ ਬਿਜ਼ਨਸ ਹੋਵੇ ਜਾਂ ਕੋਈ ਹੋਰ ਇਹੋ ਜਿਹਾ ਕੰਮ ਕ੍ਰਿਮੀਨਲ ਕੇਸ ਹੋਵੇ, ਉਹਦੇ ਤੇ ਸਾਨੂੰ ਪ੍ਰਭਾਵ ਪਵੇ। ਇਹਦੇ ਨਾਲ ਤਾਂ ਸਰਕਾਰ ਤੇ ਪ੍ਰਭਾਵ ਪੈਂਦਾ ਵੀ ਹਾਂ ਜੀ ਕਰਪਸ਼ਨ ਉਹ ਹਟਾਉਂਦੇ ਆ, ਫਿਰ ਇਹ ਕਹਿੰਦੇ ਅਸੀਂ ਫੜਦੇ ਆ, ਇਹ ਕਹਿੰਦੇ ਨਹੀਂ ਸਾਨੂੰ ਫੜਦੇ ਕਿਉਂ?
ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀ ਹੜਤਾਲ ਕਰਕੇ ਉਹਦਾ ਸਾਥ ਦੇ ਕੇ ਕਿਤੇ ਨਾ ਕਿਤੇ ਆਪਣੇ ਰਿਸ਼ਵਤ ਨੂੰ ਵੀ ਆਪਣਾ ਬੜਾਵਾ ਦਿੱਤਾ ਜਾ ਰਿਹਾ ਹੈ?
ਇਹ ਤਾਂ ਬਹੁਤ ਤਕੜੀ ਹੈ ਜੀ ਕੰਮ, ਬਹੁਤ ਵੱਡੀ ਸਿਆਸਤ ਹੈ ਜਿਹੜੀ ਇਹ ਇਸ ਤਰ੍ਹਾਂ ਦੀ। ਇਹ ਕਰਪਸ਼ਨ ਵਾਲੇ ਬੰਦਿਆਂ ਨੂੰ ਮੂਹਰੇ ਲਿਆ ਕੇ ਤੇ ਮੋਹਰਾ ਬਣਦੇ ਆ ਜੀ, ਸਾਡਾ ਪ੍ਰਧਾਨ ਫੜਿਆ ਗਿਆ ਜੀ, ਕਰਪਸ਼ਨ 'ਚ ਫੜਿਆ ਗਿਆ ਜੀ। ਉਹ ਫਿਰ ਪ੍ਰਧਾਨ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਹੁਣ ਜੇ ਏਡੇ ਏਡੇ ਵੱਡੇ ਅਹੁਦੇਦਾਰ ਫੜੇ ਗਏ ਤੇ ਦੂਜਿਆਂ ਦਾ ਕੀ ਰਹਿ ਗਿਆ?
ਤੇ ਸਾਰੇ ਪੰਜਾਬ 'ਚ ਤਹਿਸੀਲਦਾਰਾਂ ਵੱਲੋਂ ਸਮੂਹ ਛੁੱਟੀ ਤੇ ਗਏ ਨੇ ਤੇ ਸਾਡਾ ਸਟਾਫ ਸਾਰਾ ਹਾਜ਼ਰ ਹੈ ਇੱਥੇ। ਜੇ ਕੋਈ ਪਬਲਿਕ ਆਉਂਦੀ ਹੈ ਤੇ ਅਸੀਂ ਉਹਦਾ ਕੰਮ ਕਰਾਂਗੇ।
ਨਹੀਂ, ਛੁੱਟੀ ਤੇ ਗਏ ਕਿ ਹੜਤਾਲ ਤੇ ਗਏ?
ਸਮੂਹ ਛੁੱਟੀ ਤੇ।
ਕੱਲ ਜਿਵੇਂ ਕੱਲ ਬਰਨਾਲਾ ਦੇ ਵਿੱਚ ਤਹਿਸੀਲਦਾਰ 20,000
ਸਮੂਹ ਛੁੱਟੀ ਤੇ ਗਏ ਨੇ। ਬਰਨਾਲੇ ਵਿੱਚ ਤਹਿਸੀਲਦਾਰ ਸਾਹਿਬ ਤੇ ਕੇਸ ਹੋਇਆ।
ਤੇ ਜਿਹੜੇ ਲੋਕ ਆਉਣਗੇ ਕੰਮ ਕਰਵਾਉਣ ਵਾਲੇ, ਫਿਰ ਉਹਨਾਂ ਦਾ
ਜੇ ਸਾਡੇ ਕਰਨ ਅਸੀਂ ਕਰਾਂਗੇ, ਜੇ ਸਾਡੇ ਕੋਲ ਸਾਈਨ ਵਾਲਾ ਕੋਈ ਹੁੰਦਾ ਤਾਂ ਜ਼ਰੂਰ ਕਰਾਂਗੇ ਅਸੀਂ ਜੀ। ਜੇ ਕੋਈ ਤਹਿਸੀਲਦਾਰ ਸਾਹਿਬ ਦੇ ਸਾਈਨ ਹੋਣੇ ਆ, ਫਿਰ ਉਹ ਉਹਨਾਂ ਦੇ ਆਏ ਤੇ ਹੋਊਗਾ।